ਇੱਥੇ ਦੇ ਬੂਟਾਂ ਦੇ ਨਾਲ ਇੱਥੇ ਹੀ ਚੜ ਕੇ ਉੱਪਰ ਚੜ ਗਿਆ, ਉਹਦੇ ਉੱਪਰ ਚੜ ਕੇ ਉਧਰ ਪਰਲੇ ਪਾਸੇ ਚਲੇ ਗਿਆ। ਇਹ ਉੱਥੋਂ ਉਹ ਫਲੋਰ ਦੇ ਉੱਪਰ ਦੀ ਪਰਲੇ ਪਾਸੇ।
ਉੱਥੇ ਤਾਂ ਮੇਰੇ ਵਾਲਾ ਬੱਚਾ।
ਇੱਥੇ ਦੀ ਬੰਦਾ ਚੜਿਆ ਉੱਪਰ ਦੀ, ਹਾਂਜੀ, ਉੱਪਰ ਚੜ ਕੇ ਇੱਥੇ ਹੱਥ ਪਾ ਕੇ ਆਇਆ ਨਿਸ਼ਾਨ ਹੱਥਾਂ ਦੇ, ਉੱਥੇ ਦੀ ਉੱਪਰ ਦੀ ਪਰਲੇ ਪਾਸੇ ਚਲੇ ਗਿਆ ਦੂਜੇ ਮਕਾਨ ਤੇ।
ਅੱਛਾ ਜੀ।
ਉਹ ਜਿਹੜਾ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ, ਪਰਲੇ ਪਾਸੇ ਜਾ ਕੇ ਉਹ ਸਾਰਾ ਫਿਰ ਕਰਕੇ ਉਧਰੋਂ ਉਧਰੋਂ ਫਿਰ ਵਾਪਸ ਅੰਦਰ ਆ ਗਿਆ। ਐਸੇ ਇੱਥੇ ਦੀ ਆਇਆ ਹੈ, ਸਾਰੇ ਨ- ਹੱਥਾਂ ਦੇ ਨਿਸ਼ਾਨ ਉਹਦੇ। ਵਾਪਸ ਆਇਆ, ਮੇਰਾ ਜਿਹੜਾ ਮੋਬਾਈਲ ਥੱਲੋਂ ਸਾਰੇ ਚੋਰੀ ਚਾਰੀ ਕਰਕੇ ਆਇਆ, ਮੇਰਾ ਮੋਬਾਈਲ ਮੈਨੂੰ ਪੂਰੇ ਪੂਰੇ ਮਿਲਿਆ। ਮੋਬਾਈਲ ਤੇ ਮੇਰੀਆਂ ਚਾਬੀਆਂ ਸਾਰੀਆਂ ਇੱਥੇ ਪਈਆਂ ਸੀਗੀਆਂ। ਜਦੋਂ ਚੋਰੀ ਕਰਕੇ ਨਾ ਪੈਂਟ ਜਿਹੀ ਮੇਰੀ ਹੈ, ਜੇ ਪੈਸੇ ਪੂਰੇ ਸਿੱਟੇ ਪੈਂਟ ਸਿੱਟੀ ਵੀ ਪੈਸੇ ਉਹ ਕੱਢ ਕੇ ਲੈ ਗਿਆ। ਤੀਹ ਹਜ਼ਾਰ ਰੁਪਏ ਸੀ ਪੈਂਟ ਦੇ ਵਿੱਚ ਮੇਰੀ ਚ, ਪੱਚੀ ਹਜ਼ਾਰ ਬਟੂਆ ਸੀ, ਪੰਜ ਹਜ਼ਾਰ ਬੈਗ ਜੇਬ ਚ ਸੀਗਾ, ਉਹ ਕੱਢ ਕੇ ਲੈ ਗਿਆ। ਜਿਹੜਾ ਇਹ ਮੇਰਾ ਕਾਰਡਾਂ ਵਾਲਾ ਸੀ, ਇਹ ਵੀ ਕੱਢਿਆ ਸੀ ਉਹਦਾ। ਮੈਂ ਤਾਂ ਬਹੁਤ ਜ਼ਿਆਦਾ ਫਿਕਰ ਹੋਇਆ, ਪਰ ਇਹ ਮੇਰੇ ਅੰਦਰ ਬੈੱਡ ਤੇ ਰੱਖ ਗਿਆ ਜਾਣ ਲੱਗਾ, ਉਧਰੋਂ ਸਮਾਨ ਸਾਰਾ ਚੱਕ ਕੇ ਲੈ ਗਿਆ ਮੇਰਾ। ਇਹ ਸਵੇਰੇ ਸਵਾ ਚਾਰ ਤੋਂ ਲੈ ਕੇ ਪੌਣੇ ਪੰਜ ਦੇ ਵਿੱਚ ਵਿੱਚ ਹੋਇਆ ਕਾਂਡ ਜੀ। ਜਿਹੜੇ ਮ- ਚੋਰ ਆਏ ਸੀ ਉਹ ਇੱਥੇ ਹੀ ਚੜ੍ਹੇ ਆ ਉੱਪਰ ਪ- ਟੱਪ ਕੇ ਪਹਿਲਾਂ ਗੁਆਂਢੀ ਦੇ ਚਲੇ ਗਿਆ, ਬਾਅਦ 'ਚ ਮੇਰੇ ਅੰਦਰੋਂ। ਮੈਂ ਸੁੱਤਾ ਪਿਆ ਸੀ, ਪਤਾ ਨਹੀਂ ਮੇਰੇ ਘਰ ਵੀ ਸੁੱਤੀ ਪਈ ਸੀ, ਪਤਾ ਨਹੀਂ ਕਿ ਸੰਘਾ ਕੇ ਕਿਵੇਂ ਕਿਹਾ ਗਿਆ। ਮੈਂ ਸਾਰੇ ਹੀ ਗਹਿਣੇ ਤੇ ਮੇਰਾ ਕੈਸ਼ ਲੈ ਕੇ ਨਿਕਲ ਗਿਆ।
ਤੇ ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਅੱਠ ਤੋਲੇ ਦੇ ਲਗਭਗ, ਅੱਠ ਤੋਂ ਪਲੱਸ ਸੀਗਾ ਸੋਨਾ ਤੇ ਦੋ ਲੱਖ ਅੱਸੀ ਹਜ਼ਾਰ ਰੁਪਏ ਕੈਸ਼ ਇਹ ਲੈ ਕੇ ਚ ਨਿਕਲ ਗਿਆ।
ਤੇ ਇਹਦੇ ਵਿੱਚ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਦਿੱਤੀ ਸੀ, ਹਜੇ ਤੱਕ ਤਾਂ ਪੁਲਿਸ ਵਾਲਾ ਕੋਈ ਆਇਆ ਨਹੀਂ।
ਤੇ ਕਿੰਨੇ ਵਜੇ ਦਾ ਮਾਮਲਾ ਹੈ?
ਸਵੇਰੇ ਸਵਾ ਚਾਰ ਤੋਂ ਲੈ ਕੇ ਪੌਣੇ ਪੰਜ ਵਜੇ ਤੱਕ ਜਿਹੜੇ ਮਤਲਬ ਕਿ ਦੇਖਿਆ ਗਿਆ ਹੈ ਆਪਣੇ ਇਹਦੇ ਵਿੱਚ ਕੈਮਰਿਆਂ ਦੇ ਵਿੱਚ ਹੀ, ਉਹ ਪੰਤਾਲੀ ਚਾਰ ਪੰਤਾਲੀ ਤੇ ਘਰੋਂ ਨਿਕਲੇ, ਉੱਪਰ ਦੀ ਛਾਲ ਮਾਰ ਕੇ ਗਏ।
ਤੇ ਤੁਸੀਂ ਪੁਲਿਸ ਨੂੰ ਜਿਹੜੀ ਇਤਲਾਹ ਉਹ
ਉਹ ਇਤਲਾਹ ਦਿੱਤੀ ਸੀ ਸਾਡੇ ਬਾਈ ਜੀ ਨੇ ਦਿੱਤੀ ਸੀ, ਵੱਡੇ ਭਾਈ ਸਾਹਿਬ ਨੇ, ਕਿਉਂ ਮੈਂ ਤਾਂ ਆਪਣੇ ਬੰਦੇ ਨੂੰ ਲੱਭਣ ਦੇ ਭੱਜ ਨੱਠ ਚ ਹੋ ਗਏ ਸਾਰੇ ਜਣੇ, ਇਹਨਾਂ ਇਤਲਾਹ ਦਿੱਤੀ ਸੀਗੀ ਸਵੇਰੇ।
ਅਸੀਂ ਉਹਨਾਂ ਨਾਲ ਵੈਸੇ ਆ ਕੇ ਗਏ ਸੀਗੇ ਪੀਸੀਆਰ ਵਾਲੇ ਸਵੇਰੇ, ਉਹ ਤਾਂ ਆ ਗਏ ਸੀਗੇ ਛੇ ਸਾਢੇ ਛੇ ਸੱਤ ਵਜੇ ਲੈ- ਲੇਕਿਨ ਹੁਣ ਐਸਐਚਓ ਸਾਹਿਬ ਕੋ ਮੈਨੂੰ ਕਹਿ ਰਹੇ ਵੀ ਮੈਂ ਆ ਰਿਹਾ, ਉਹ ਕਚਹਿਰੀ ਸੀਗੇ ਤੇ ਆ ਰਹੇ ਆ, ਕਹਿੰਦੇ ਵੀ ਮੈਂ ਪੰਦਰਾਂ ਵੀਹ ਮਿੰਟ ਚ ਕਹਿੰਦਾ ਆ ਰਿਹਾ। ਹਾਂ, ਮੇਰੇ ਘਰੇ ਉੱਤੇ ਦੋ ਕਿਰਾਏਦਾਰਾਂ ਦੇ, ਮੇਰੇ ਅੰਦਰ ਵੀ ਵੜਨ ਦੀ ਕੋਸ਼ਿਸ਼ ਕੀਤੀ ਪਰ ਕੋਈ ਜਗ੍ਹਾ ਨਹੀਂ ਸੀਗੀ, ਸਾਡਾ ਬੰਦ ਹੈ, ਲੌਕ ਹੈ ਸਾਰੇ ਪਾਸਿਓਂ, ਤੇ ਉਹਨਾਂ ਉੱਪਰ ਦੋ ਕਿਰਾਏਦਾਰਾਂ ਦੇ ਅੰਦਰ ਦਸ ਦਸ ਬਾਰਾਂ ਬਾਰਾਂ ਮਿੰਟ, ਜਿਹਦੇ ਬਾਕਾਇਦਾ ਰਿਕਾਰਡਿੰਗ ਆਪਣੇ ਕੋਲੇ, ਤੇ ਅੰਦਰ ਵੜ ਕੇ ਉਹਨਾਂ ਦੇ ਘਰੇ ਕੱਲੀ ਕੱਲੀ ਚੀਜ਼ ਫੋਲੀ।
ਤੇ ਤੁਹਾਡੇ ਘਰ ਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਸਾਡੇ ਉਹ ਕਿਰਾਏਦਾਰਾਂ ਦਾ ਵੀ ਨਹੀਂ ਹੋਇਆ, ਕੁਝ ਨਹੀਂ ਮਿਲਿਆ ਉਹਨੂੰ ਤੇ ਨਾ ਕੋਈ ਸਾਡਾ।
ਹੋਰ ਕਿਸੇ ਦੇ ਕੋਈ ਨੁਕਸਾਨ?
ਹੋਰ ਆ ਮਗਰ ਬੈਕ ਤੇ, ਬਿਲਕੁਲ ਸਾਡੇ ਨਾਲ ਬੈਕ ਤੇ ਲੱਗਦਾ ਘਰ, ਉਹਨਾਂ ਦਾ ਦੋ ਕੁ ਹਜ਼ਾਰ ਰੁਪਈਆ ਸੀ ਉਹਨਾਂ ਦੀ ਜੇਬ 'ਚ, ਉਹ ਕੱਢ ਲੈ ਗਿਆ, ਮਤਲਬ ਪੈਂਟ ਖੋਲ ਕੇ ਰੱਖੀ ਹੋਈ। ਤੇ ਉਹਨਾਂ ਦੇ ਨਾਲ ਇੱਕ ਬਜ਼ੁਰਗ ਜੋੜਾ ਹੈ, ਉਹਨਾਂ ਨੇ ਉਹਨਾਂ ਦੇ ਘਰੋਂ ਵੀ ਉਹਨਾਂ ਫੋਲਾ ਫਾਲੀ ਬਥੇਰੀ ਕੀਤੀ ਪਰ ਮਿਲਿਆ ਨਹੀਂ ਕੁਛ। ਹਾਂ।
ਤੇ ਹੁਣ ਪੁਲਿਸ ਵਾਲੇ ਤੁਹਾਨੂੰ ਮਤਲਬ ਕਿ
ਉਹ ਆ ਰਹੇ ਐਸ ਐਚ ਓ ਸਾਹਿਬ, ਕਹਿੰਦੇ ਵੀ ਆ ਜਾਂਦਾ ਤੇ ਆਪਾਂ ਵੀ ਰਿਕਾਰਡਿੰਗ ਕਢਾ ਲੈਂਦੇ ਕਿੱਥੇ ਕੀ ਕੀ।
ਤੇ ਇਹਦੀ ਤੁਹਾਡੇ ਕੋਲੇ C C T V?
ਹਾਂ ਹੈਗੀ ਆ, ਹਾਂ ਹਾਂ ਹੈਗੀ ਆ, ਹੈਗੀ ਆ।
ਇੱਥੇ ਦੇ ਬੂਟਾਂ ਦੇ ਨਾਲ ਇੱਥੇ ਹੀ ਚੜ ਕੇ ਉੱਪਰ ਚੜ ਗਿਆ, ਉਹਦੇ ਉੱਪਰ ਚੜ ਕੇ ਉੱਧਰ ਪਰਲੇ ਪਾਸੇ ਚਲੇ ਗਿਆ। ਫਿਰ ਉੱਥੋਂ ਉਹ ਫਲੋਰ ਦੇ ਉੱਪਰ ਦੀ ਪਰਲੇ ਪਾਸੇ
ਉੱਥੇ ਤਾਂ ਮੇਰੇ ਵਾਲਾ ਬੰਦਾ
ਇੱਥੇ ਦੀ ਬੰਦਾ ਚੜਿਆ ਉੱਪਰ ਦੀ।
ਹਾਂਜੀ।
ਉੱਪਰ ਚੜ ਕੇ ਇੱਥੇ ਹੱਥ ਪਾ ਕੇ ਆਇਆ ਨਿਸ਼ਾਨ ਹੱਥਾਂ ਦੇ, ਉੱਥੇ ਦੀ ਉੱਪਰ ਦੀ ਪਰਲੇ ਪਾਸੇ ਚਲੇ ਗਿਆ ਦੂਜੇ ਮਕਾਨ 'ਤੇ।
ਅੱਛਾ ਜੀ।
ਉਹ ਜਿਹੜਾ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ, ਪਰਲੇ ਪਾਸੇ ਜਾ ਕੇ ਉਹ ਸਾਰਾ ਫਿਰ ਕਰਕੇ ਉਧਰੋਂ ਉਧਰੋਂ ਫਿਰ ਵਾਪਸ ਅੰਦਰ ਆ ਗਿਆ। ਐਸੇ ਇੱਥੇ ਦੀ ਆਇਆ ਹੈ, ਸਾਰੇ ਨ- ਹੱਥਾਂ ਦੇ ਨਿਸ਼ਾਨ ਉਹਦੇ। ਵਾਪਸ ਆਇਆ, ਮੇਰਾ ਜਿਹੜਾ ਮੋਬਾਈਲ ਥੱਲੋਂ ਸਾਰੇ ਚੋਰੀ ਚਾਰੀ ਕਰਕੇ ਆਇਆ, ਮੇਰਾ ਮੋਬਾਈਲ ਮੈਨੂੰ ਪੂਰੇ ਪੂਰੇ ਮਿਲਿਆ। ਮੋਬਾਈਲ ਤੇ ਮੇਰੀਆਂ ਚਾਬੀਆਂ ਸਾਰੀਆਂ ਇੱਥੇ ਪਈਆਂ ਸੀਗੀਆਂ। ਉਧਰੋਂ ਚੋਰੀ ਕਰਕੇ ਨਾ ਪੈਂਟ ਜੀ ਮੇਰੀ ਹੈ, ਜੇ ਪੈਸੇ ਪੂਰੇ ਸਿੱਟੇ ਪੈਂਟ ਸਿੱਟੀ ਵੀ ਪੈਸੇ ਉਹ ਕੱਢ ਕੇ ਲੈ ਗਿਆ। ਤੀਹ ਹਜ਼ਾਰ ਰੁਪਏ ਸੀ ਪੈਂਟ ਦੇ ਵਿੱਚ ਮੇਰੀ ਚ, ਪੱਚੀ ਹਜ਼ਾਰ ਬਟੂਆ ਸੀ, ਪੰਜ ਹਜ਼ਾਰ ਬੈਗ ਜੇਬ ਚ ਸੀਗਾ, ਉਹ ਕੱਢ ਕੇ ਲੈ ਗਿਆ। ਜਿਹੜਾ ਇਹ ਮੇਰਾ ਕਾਰਡਾਂ ਵਾਲਾ ਸੀ, ਇਹ ਵੀ ਕੱਢਿਆ ਵੈਸੇ ਉਹਦਾ, ਮੈਂ ਇਹਦਾ ਬਹੁਤ ਜ਼ਿਆਦਾ ਫਿਕਰ ਹੋਇਆ, ਪਰ ਇਹ ਮੇਰੇ ਅੰਦਰ ਬੈੱਡ ਤੇ ਰੱਖ ਗਿਆ ਜਾਣ ਲੱਗਾ, ਉਧਰੋਂ ਸਮਾਨ ਸਾਰਾ ਚੱਕ ਕੇ ਲੈ ਗਿਆ ਮੇਰਾ। ਇਹ ਸਵੇਰੇ ਸਵਾ ਚਾਰ ਤੋਂ ਲੈ ਕੇ ਪੌਣੇ ਪੰਜ ਦੇ ਵਿੱਚ ਵਿੱਚ ਹੋਇਆ ਕਾਂਡ ਜੀ। ਜਿਹੜੇ ਮ- ਚੋਰ ਆਏ ਸੀ ਉਹ ਇੱਥੇ ਹੀ ਚੜ੍ਹੇ ਆ ਉੱਪਰ ਪ- ਟੱਪ ਕੇ ਪਹਿਲਾਂ ਗੁਆਂਢੀ ਦੇ ਚਲੇ ਗਿਆ, ਬਾਅਦ 'ਚ ਮੇਰੇ ਅੰਦਰੋਂ। ਮੈਂ ਸੁੱਤਾ ਪਿਆ ਸੀ, ਪਤਾ ਨਹੀਂ ਮੇਰੇ ਘਰ ਵੀ ਸੁੱਤੀ ਪਈ ਸੀ, ਪਤਾ ਨਹੀਂ ਕਿ ਸੰਘਾ ਕੇ ਕਿਵੇਂ ਕਿਹਾ ਗਿਆ। ਮੈਂ ਸਾਰੇ ਹੀ ਗਹਿਣੇ ਤੇ ਮੇਰਾ ਕੈਸ਼ ਲੈ ਕੇ ਨਿਕਲ ਗਿਆ।
ਤੇ ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਅੱਠ ਤੋਲੇ ਦੇ ਲਗਭਗ, ਅੱਠ ਤੋਂ ਪਲੱਸ ਸੀਗਾ ਸੋਨਾ ਤੇ ਦੋ ਲੱਖ ਅੱਸੀ ਹਜ਼ਾਰ ਰੁਪਏ ਕੈਸ਼ ਇਹ ਲੈ ਕੇ ਚ ਨਿਕਲ ਗਿਆ।
ਤੇ ਇਹਦੇ ਵਿੱਚ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਦਿੱਤੀ ਸੀ, ਹਜੇ ਤੱਕ ਤਾਂ ਪੁਲਿਸ ਵਾਲਾ ਕੋਈ ਆਇਆ ਨਹੀਂ।
ਤੇ ਕਿੰਨੇ ਵਜੇ ਦਾ ਮਾਮਲਾ ਹੈ ਇਹ?
ਸਵੇਰੇ ਸਵਾ ਚਾਰ ਤੋਂ ਲੈ ਕੇ ਪੌਣੇ ਪੰਜ ਵਜੇ ਤੱਕ ਜਿਹੜੇ ਮਤਲਬ ਦੇਖਿਆ ਗਿਆ ਹੈ ਆਪਣੇ ਇਹਦੇ ਵਿੱਚ ਕੈਮਰਿਆਂ ਦੇ ਵਿੱਚ ਹੀ, ਉਹ ਪੰਤਾਲੀ ਚਾਰ ਪੰਤਾਲੀ ਤੇ ਘਰੋਂ ਨਿਕਲਿਆ, ਉੱਪਰ ਦੀ ਛਾਲ ਮਾਰ ਕੇ ਗਿਆ।
ਤੇ ਤੁਸੀਂ ਪੁਲਿਸ ਨੂੰ ਜਿਹੜੀ ਇਤਲਾਹ ਉਹ ਉਹ
ਉਹ ਇਤਲਾਹ ਦਿੱਤੀ ਸੀ ਸਾਡੇ ਬਾਈ ਜੀ ਨੇ ਦਿੱਤੀ ਸੀ, ਵੱਡੇ ਭਾਈ ਸਾਹਿਬ ਨੇ। ਉਹ ਮੈਂ ਤਾਂ ਆਪਣੇ ਬੰਦੇ ਨੂੰ ਲੱਭਣ ਦੇ ਭੱਜ ਨੱਠ ਚ ਹੋ ਗਏ ਸਾਰੇ ਜਣੇ, ਇਹਨਾਂ ਇਤਲਾਹ ਦਿੱਤੀ ਸੀਗੀ ਸਵੇਰੇ।
ਅਸੀਂ ਉਹਨਾਂ ਨਾਲ ਵੈਸੇ ਆ ਕੇ ਗਏ ਸੀਗੇ ਪੀਸੀਆਰ ਵਾਲੇ ਸਵੇਰੇ, ਉਹ ਤਾਂ ਆ ਗਏ ਸੀਗੇ ਛੇ ਸਾਢੇ ਛੇ ਸੱਤ ਵਜੇ ਲੈ, ਲੇਕਿਨ ਹੁਣ ਐਸ ਐਚ ਓ ਸਾਹਿਬ ਮੈਨੂੰ ਕਹਿ ਰਹੇ ਵੀ ਮੈਂ ਆ ਰਿਹਾ, ਉਹ ਕਚਹਿਰੀ ਸੀਗੇ ਤੇ ਆ ਰਹੇ ਆ, ਕਹਿੰਦੇ ਵੀ ਮੈਂ ਪੰਦਰਾਂ ਵੀਹ ਮਿੰਟ ਚ ਕਹਿੰਦਾ ਆ ਰਿਹਾ।
ਤੇ ਇਹ ਤੁਹਾਡੇ ਘਰ 'ਚ ਵੀ ਇਹ ਮਤਲਬ?
ਹਾਂ, ਮੇਰੇ ਘਰੇ ਉੱਤੇ ਦੋ ਕਿਰਾਏਦਾਰਾਂ ਦੇ, ਮੇਰੇ ਅੰਦਰ ਵੀ ਵੜਨ ਦੀ ਕੋਸ਼ਿਸ਼ ਕੀਤੀ ਪਰ ਕੋਈ ਜਗ੍ਹਾ ਨਹੀਂ ਸੀਗੀ, ਸਾਡਾ ਬੰਦ ਹੈ, ਲੋਕ ਹੈ ਸਾਰੇ ਪਾਸਿਓਂ, ਤੇ ਉਹਨਾਂ ਉੱਪਰ ਦੋ ਕਿਰਾਏਦਾਰਾਂ ਦੇ ਅੰਦਰ ਦਸ ਦਸ ਬਾਰਾਂ ਬਾਰਾਂ ਮਿੰਟ, ਜਿਹਦੇ ਬਾਕਾਇਦਾ ਰਿਕਾਰਡਿੰਗ ਆਪਣੇ ਕੋਲੇ, ਤੇ ਅੰਦਰ ਵੜ ਕੇ ਉਹਨਾਂ ਦੇ ਘਰੇ ਕੱਲੀ ਕੱਲੀ ਚੀਜ਼ ਫੋਲੀ।
ਤੇ ਤੁਹਾਡੇ ਘਰ ਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਸਾਡੇ ਉਹ ਕਿਰਾਏਦਾਰਾਂ ਦਾ ਵੀ ਨਹੀਂ ਹੋਇਆ, ਕੁਝ ਨਹੀਂ ਮਿਲਿਆ ਉਹਨੂੰ ਤੇ ਨਾ ਕੋਈ ਸਾਡਾ।
ਹੋਰ ਕਿਸੇ ਦੇ ਕੋਈ ਨੁਕਸਾਨ?
ਹੋਰ ਆ ਮਗਰ ਬੈਕ ਤੇ ਬਿਲਕੁਲ ਸਾਡੇ ਨਾਲ ਬੈਕ ਤੇ ਲੱਗਦਾ ਘਰ, ਉਹਨਾਂ ਦਾ ਦੋ ਕੁ ਹਜ਼ਾਰ ਰੁਪਈਆ ਸੀ ਉਹਨਾਂ ਦੀ ਜੇਬ 'ਚ, ਉਹ ਕੱਢ ਲੈ ਗਿਆ, ਮਤਲਬ ਪੈਂਟ ਖੋਲ ਕੇ ਰੱਖੀ ਹੋਈ। ਤੇ ਉਹਨਾਂ ਦੇ ਨਾਲ ਇੱਕ ਬਜ਼ੁਰਗ ਜੋੜਾ ਹੈ, ਉਹਨਾਂ ਨੇ ਉਹਨਾਂ ਦੇ ਘਰੋਂ ਵੀ ਉਹਨਾਂ ਫੋਲਾ ਫਾਲੀ ਬਥੇਰੀ ਕੀਤੀ ਪਰ ਮਿਲਿਆ ਨਹੀਂ ਕੁਛ। ਹਾਂ,
ਤੇ ਹੁਣ ਪੁਲਿਸ ਵਾਲਿਆਂ ਨੇ ਤੁਹਾਨੂੰ ਮਤਲਬ ਕਿ
ਉਹ ਆ ਰਹੇ ਐਸ ਐਚ ਓ ਸਾਹਿਬ, ਕਹਿੰਦੇ ਵੀ ਆ ਜਾਂਦਾ ਤੇ ਆਪਾਂ ਵੀ ਰਿਕਾਰਡਿੰਗ ਕਢਾ ਲੈਂਦੇ ਕਿੱਥੇ ਕੀ ਕੀ।
ਤੇ ਇਹਦੀ ਤੁਹਾਡੇ ਕੋਲੇ C C T V?
ਹਾਂ ਹੈਗੀ ਆ, ਹਾਂ ਹਾਂ ਹੈਗੀ ਆ, ਹੈਗੀ ਆ।